ਬਾੜੀ ਵਿੱਚ ਫਸਲ ਵਿਭਿੰਨਤਾ ਦੀ ਬੜੀ ਐਹਮ ਭੂਮਿਕਾ ਹੈ ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਪੂਰੀ ਤਰ੍ਹਾਂ ਬਾਹਰ ਆ ਚੁੱਕੇ ਨੇ ਕਿਸਾਨਾਂ ਵੱਲੋਂ ਵਪਾਰਕ ਪੱਧਰ ਤੇ ਸਬਜ਼ੀਆਂ ਬਾਗਬਾਨੀ ਤੇਲ ਬੀਜ ਫਸਲਾਂ ਦਾਣਾਂ ਆਦ ਦੀ ਕਾਸ਼ਤ ਕਰਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਰਿਹਾ ਹੈ ਮੈਂ ਗੁਰਨਾਮ ਸਿੰਘ ਸਨ ਆਫ ਰਜਿੰਦਰ ਸਿੰਘ ਪਿੰਡ ਨਸੀਰੇਵਾਲ ਤੋਂ ਮੈਂ ਆਲੂ, ਖਰਬੂজে ਅਤੇ ਝੋਨੇ ਦੀ ਖੇਤੀ ਕਰਦਾ ਹਾਂ। ਆਲੂ ਦਾ ਜਿਹੜਾ ਸਾਡੇ ਏਰੀਆ ਦਾ ਸੀਡ ਬਹੁਤ ਵਧੀਆ ਫਿਕਦਾ ਹੈ ਤੇ ਇਸ ਲਈ ਅਸੀਂ अर्ली ਜਨਰੇਸ਼ਨ ਪੋਟਾਟੋ ਦੀ ਖੇਤੀ ਕਰਦੇ ਹਾਂ। ਜਿਸ ਤਰ੍ਹਾਂ ਕਿ ਪਿੰਨਾ ਟਿਸ਼ੂ ਕਲਚਰ ਤੋਂ ਤਿਆਰ ਕੀਤਾ ਹਾਇਆ ਆਲੂ ਦਾ ਬੀਜ ਲੈ ਕੇ ਉਹਨੂੰ ਮਲਟੀਪਲਾਈ ਕਰਕੇ ਆਪਣੇ ਖੇਤ ਵਿੱਚ ਲਗਾ ਦਾਂ ਜੀ। ਉਸ ਤੋਂ ਬਾਅਦ ਫਿਰ ਸਾਡੇ ਕੋਲ ਹੋਰ ਸਟੇਟਸ ਦੇ ਕਿਸਾਨ ਆਉਂਦੇ ਹਨ ਤੇ ਉਹ ਆਪਣਾ ਇੱਥੋਂ ਬੀਜ ਲੈ ਕੇ ਜਾਂਦੇ ਹਨ। ਜਿਵੇਂ ਕਿ ਪਹਿਲਾਂ ਜਦੋਂ ਟਿਊਬਰ ਲੈ ਕੇ ਆਇਦਾ ਜੀ ਉਹ ਆਮ ਤੌਰ ਤੇ 7000 ਤੋਂ 8000 ਰੁਪਏ ਦਾ ਇੱਕ ਟਿਊਬਰ ਮਿਲਦਾ ਹੈ ਉਸ ਨੂੰ ਬੀਜ ਕੇ ਫਿਰ ਉਸ ਤੋਂ ਬੀਜ ਤਿਆਰ ਕਰੀਦਾ ਜੀ ਤੇ ਉਹ ਬਾਹਰਲੇ ਸਟੇਟਸ ਦੇ ਕਿਸਾਨ ਇੱਥੋਂ ਲੈ ਕੇ ਜਾਂਦੇ ਆ ਤੇ ਉਹ ਸਾਨੂੰ ਇੱਕ ਲੋ ਬਹੁਤ ਵਧੀਆ ਸਾਡਾ ਸੇਲ ਤੇ ਹੋ ਜਾਂਦਾ ਆਮ ਏਰੀਆ ਦੇ ਵਿੱਚ ਜਿਹੜਾ ਪੋਟਾਟੋ ਟੇਬਲ ਪਰਪਸਲੀ ਵਿਜਿਆ ਜਾਂਦਾ ਹੈ ਉਸ ਦੀ ਆਮ ਤੌਰ ਤੇ ਡਿਸਟ੍ਰੈਸ ਸੇਲ ਹੀ ਹੁੰਦੀ ਆ ਇਸ ਲਈ ਸਾਡੇ ਏਰੀਆ ਦਾ ਸੀਡ ਵੇਖਦਾ ਤੇ ਸਾਡੇ ਬਹੁਤ ਵਧੀਆ ਖੇਤੀ ਹੋ ਰਹੀ ਆ। ਇਸ ਤੋਂ ਬਾਅਦ ਅਸੀਂ ਖਰਬੂਜੇ ਤੇ ਮੱਕੀ ਦੀ ਖੇਤੀ ਕਰਦੇ ਆਂ। ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਖਰਬੂਜਾ ਲੱਗਦਾ ਸੁਲਤਾਨਪੁਰ ਲੋਧੀ ਏਰੀਆ ਹੈ ਸਾਡਾ ਤੇ ਇੱਥੇ ਆਮ ਬਹੁਤ ਦੂਰ ਦੂਰ ਤੋਂ ਉਹ ਪਾਰੀ ਆ ਕੇ ਖਰਬੂਜਾ ਲੈ ਕੇ ਜਾਂਦੇ ਆ। ਅਸੀਂ ਆਮ ਤੌਰ ਤੇ ਸਪੈਸ਼ਲ ਵੈਰਾਈਟੀਆਂ ਜਿਵੇਂ ਕਿ ਖਰਬੂਜੇ ਦੀ ਬੋਬੀ ਖਰਬੂਜਾ ਤੇ ਜੰਨਤ ਤਰਬੂਜ ਜਾਂ ਅਰੋਹੀ ਜਿਹੜਾ ਅੰਦਰੋਂ ਪੀਲੇ ਰੰਗ ਦਾ ਹਦਵਾਣਾ ਉਹ ਉਸ ਦੀ ਖੇਤੀ ਕਰਦੇ ਆਂ। ਤੋ ਜੋ ਕਿ ਦੂਸਰੇ ਆਮ ਖਰਬੂਜੇ ਦੇ ਨਾਲੋਂ ਬਹੁਤ ਵਧੀਆ ਰੇਟ ਤੇ ਵਿਕਦਾ ਹੈ। ਬਾਕੀ ਇਸ ਇਸ ਖਰਬੂਜੇ ਦੇ ਥੋੜਾ ਖਰਚਾ ਜ਼ਿਆਦਾ ਆਉਂਦਾ ਜਿਹਦਾ ਸੀਡ ਵੀ ਬਹੁਤ ਮਹਿੰਗਾ ਹੈ। ਤੇ ਪਰ ਉਹ ਖਰਚੇ ਕੱਢ ਕੇ ਬਹੁਤ ਵਧੀਆ ਕਾ ਲੋ ਅਸੀਂ ਉਹਦਾ ਖੇਤੀ ਕਰ ਰਹੇ ਆ। ਲੋਕਾਂ ਨੂੰ ਕਈ ਵਾਰੀ ਮੰਡੀ ਦੇ ਵਿੱਚ ਧੱਕੇ ਖਾਣੇ ਪੈਂਦੇ ਆ ਖਰਬੂਜੇ ਲੈ ਕੇ ਜਾਣ ਲਈ ਵੇਚਣ ਲਈ। ਸਾਨੂੰ ਇਸ ਜੀ ਕੋਈ ਪ੍ਰੋਬਲਮ ਨਹੀਂ ਆਉਂਦੀ ਕਿਉਂਕਿ ਅਸੀਂ ਵਧੀਆ ਵੈਰਾਈਟੀ ਦਾ ਖਰਬੂਜਾ ਤਿਆਰ ਕਰਦੇ ਆ ਤੇ ਬੋਬੀ ਖਰਬੂਜਾ ਜਿਵੇਂ ਆਪ ਅਗਲੇ ਮੰਗੇ ਲੈ ਕੇ ਜਾਂਦੇ ਆ। ਇਸ ਤੋਂ ਬਾਅਦ ਅਸੀਂ ਝੋਨੇ ਦੀ ਖੇਤੀ ਕਰਦੇ ਆਂ ਬਾਸਮਤੀ ਦੀ ਵੀ ਕਰਦੇ ਆਂ ਉਹ ਵੀ ਸਾਰੇ ਕਹ ਲੋ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਸਾਰੀ ਖੇਤੀ ਕਰਦੇ ਆਂ ਜਦੋਂ ਝੋਨੇ ਦੀ ਕਟਾਈ ਹੁੰਦੀ ਹੈ ਜੀ ਅਸੀਂ ਕਦੇ ਵੀ ਆਪਣੇ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾਏ ਜੋ ਵੀ ਆ ਸਾਰੀ ਇੱਥੇ ਸਾਰੇ ਮਲਚਰ ਕਰਕੇ ਬਲਾਉ ਕਰਕੇ ਸਾਰੀ ਵਿੱਚ ਦੱਬ ਕੇ ਹੀ ਵਰਤਦੇ ਆਂ ਸਾਰੇ ਬਹੁਤ ਵਧੀਆ ਕਿ ਕਈ ਕਿਸਾਨ ਕਹਿੰਦੇ ਜੀ ਬਹੁਤ ਔਖਾ ਕੰਮ ਆ ਔਖਾ ਜਦੋਂ ਕੁਝ ਕਰਨਾ ਹੋਵੇ ਉਹਦੇ ਲਈ ਔਖਾ ਨਹੀਂ ਹੁੰਦਾ ਤੋ ਉਹਦੇ ਤੇ ਇਹ ਆ ਵੀ ਜ਼ਰੂਰ ਖਰਚਾ ਜਰੂਰ ਜ਼ਿਆਦਾ ਆਉਂਦਾ ਆਪਣੇ ਡੀਜ਼ਲ ਦਾ ਖਰਚਾ ਜ਼ਿਆਦਾ ਆਉਂਦਾ ਮਸ਼ੀਨਰੀ ਤੇ ਖਰਚਾ ਆ ਜਾਂਦਾ ਟਰੈਕਟਰ ਵੀ ਵੱਡਿਆਂ ਦਾ ਕੰਮ ਹੋ ਜਾਂਦਾ ਜ਼ਿਆਦਾ ਪਰ ਹੁਣ ਸਾਨੂੰ ਕੋਈ ਪ੍ਰੋਬਲਮ ਨਹੀਂ ਜਦਾ ਟਰੈਕਟਰ ਵੀ ਵੱਡੇ ਆ ਗਿਆ ਮਸ਼ੀਨਰੀ ਵੀ ਸਾਡੇ ਕੋਲ ਪ੍ਰੋਵਾਈਡ ਹੋ ਗਈ ਆ ਤੇ ਉਹਦਾ ਸਾਰੇ ਅਸੀਂ ਜਿਹਨੇ ਪਰਾਲੀ ਜਾਂ ਝੋਨੇ ਦੀ ਸਾਰੀ ਮਲਚ ਕਰਕੇ ਪਲੋ ਕਰਕੇ ਵਿੱਚ ਦੱਬ ਕੇ ਫੇਰ ਵਾ ਕੇ ਫੇਰ ਆਲੂ ਦੀ ਬਜਾਈ ਕਰਦੇ ਆ ਮੇਰਾ ਨਾਂ ਰਜਿੰਦਰ ਸਿੰਘ ਪਿੰਡ ਨਸੀਰੇਵਾਲ ਜ਼ਿਲ੍ਹਾ ਕਪੂਰਥਲਾ ਤੇ ਰਹਿਣ ਵਾਲੇ ਹਾਂ ਸਾਡੇ ਕੋਲ 45 ਕਿੱਲੇ ਜ਼ਮੀਨ ਦੇ ਹੈਗੇ ਆ ਆਪਦੇ ਜਿਹੜੇ ਬਾਕੀ ਕੋਈ ਠੇਕੇ ਤੇ ਲੈ ਕੇ ਵੀ ਖੇਤੀ ਕਰਦੇ ਆ ਹੁਣ ਵਾਲੀ ਖੇਤੀ ਦਾ ਤੇ ਪੁਰਾਣੀ ਖੇਤੀ ਦਾ ਬਹੁਤ ਅੰਤਰ ਆ ਅੱਗੇ ਸਮੇਂ ਹੋਰ ਹੁੰਦੇ ਸੀਗੇ ਅੱਗੇ ਤਾਂ ਕਹਿੰਦੇ ਹੁੰਦੇ ਜੇ ਦੱਬ ਕੇ ਆਵਾਜ਼ ਰੱਜ ਕੇ ਖਾ ਉਹ ਹੁਣ ਗੱਲਾਂ ਨਹੀਂ ਹੈਗੀਆਂ ਉਹ ਗੱਲਾਂ ਨਹੀਂ ਰਹਿ ਗਈਆਂ ਪਿਛਲੀਆਂ ਹੁਣ ਤਾਂ ਨਵਾਂ ਜੋਗ ਆ ਗਿਆ ਹੁਣ ਮੁੰਡੇ ਨਵੇਂ ਨਵੇਂ ਤਕਰੀਕਾਰ ਨਾਲ ਖੇਤੀ ਕਰਦੇ ਆ ਨਵੇਂ ਨਵੇਂ ਸੰਦ ਆ ਗਿਆ ਅੱਗੇ ਵਾਲੀਆਂ ਉਹ ਗੱਲਾਂ ਨਹੀਂ ਰਹਿ ਗਈਆਂ ਸਾਡੇ ਟਾਈਮ ਤੇ ਉਹ ਤਾਂ ਪਹਿਲਾਂ ਪਸ਼ੂਆਂ ਦੇ ਨਾਲ ਹੁੰਦੀ ਹੁੰਦੀ ਏ ਖੇਤੀ ਉਹ ਹੱਲਾ ਹੁੰਦੀਆਂ ਸੀ ਏੜੜੀਆਂ ਉਲਟਾਵੇਂ ਦੂਰੇ ਹਾਲ ਦੂਰ ਦੇ ਨਾਲ ਜ਼ਮੀਨ ਉਲਟਾਉਂਦੇ ਹੁੰਦੇ ਸੀ ਹੋਲ ਤੇ ਜਦੋਂ ਦੇ ਟਰੈਕਟਰ ਆ ਗਿਆ ਹੁਣ ਮੁੜ ਕੇ ਸਾਰਿਆਂ ਤੋਂ ਪਹਿਲਾਂ ਟਰੈਕਟਰ ਲਿਆ ਜੀ ਮੇਰਾ ਖਾਲ ਅਸੀਂ ਇਹ ਇਲਾਕੇ 'ਚ ਉਦੋਂ ਇੱਥੇ ਸਾਡੇ ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਸੀ ਹੁੰਦਾ ਜਦੋਂ ਅਸੀਂ ਟਰੈਕਟਰ ਲਿਆ ਵਾ ਤੇ ਟਰੈਕਟਰ ਦੇ ਨਾਲ ਫੇ ਅਸੀਂ ਖੇਤੀ ਕਰਦੇ ਰਹੇ ਬੇਟਾ ਉਹ ਤੋਂ ਵੱਡਦਾ ਸੀਗਾ ਮੈਂ ਖੇਤੀ ਕਰਦਾ ਉਹਦਾ ਇਕੱਲਾ ਹੀ ਕਰਦਾ ਰਿਆ ਨੌਕਰ ਆ ਕੇ ਹੁਣ ਇਹ ਬਾਅਦ 'ਚ ਹੁਣ ਇਹਦੀ ਜਿਮੇਵਾਰੀ ਕਰ ਦਿੱਤੀ ਆ ਇਹ ਹੀ ਕਰਦਾ ਸਾਰੇ ਕੰਮ ਮੈਂ ਹੁਣ ਰਿਟਾਇਰਮੈਂਟ ਲਈ ਆ ਪਹਿਲਾਂ ਖਰਬੂਜੇ ਹੋਰ ਵੀ ਹੁੰਦੇ ਸੀਗੇ ਉਦੋਂ ਇਹ ਆ ਕੁਆਲਿਟੀਆਂ ਜਿਹੜੀਆਂ ਹੋਣ ਆਏ ਨਹੀਂ ਸੀ ਹੁੰਦੀਆਂ ਸੀ ਹੁਣ ਤਾਂ ਨਵੇਂ-ਨਵੇਂ ਵੀ ਆ ਗਏ ਨਾ ਬਹੁ ਵੀ ਖਰਬੂਜਾ ਲਾਉਨੇ ਆ ਮਤੀਰਾ ਲਾਉਨੇ ਆ ਤਿੰਨ ਚਾਰ ਤਰ੍ਹਾਂ ਦਾ ਕੋ ਵਿੱਚੋਂ ਰੰਗ ਵਾਲਾ ਹੁੰਦਾ ਉਪਰੋਂ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਉਹ ਵੈਰੈਟੀਆਂ ਕਿੰਨੀਆਂ ਆ ਗਈਆਂ ਹੁਣ ਹੁਣ ਉਦੋਂ ਵਾਲੀ ਖੇਤੀ ਦਾਤ ਹੁਣ ਵਾਲੀ ਦਾ ਫਰਕ ਹੀ ਕੋਈ ਬਹੁਤ ਹੋ ਗਿਆ ਰੇਟ ਦਾ ਵੀ ਕੋਈ ਪ੍ਰੋਬਲਮ ਨਹੀਂ ਹੁੰਦਾ ਅੱਜ ਤੇ ਘਰੇ ਹੀ ਆ ਕੇ ਬਿਵਾਰੀ ਚੁੱਕ ਕੇ ਲੈ ਜਾਂਦੇ ਆ ਉਦੋਂ ਉਹ ਸਾਧਨ ਨਹੀਂ ਸੀ ਹੁੰਦੇ ਕੀਤੀ ਹੈ ਜੇ ਸਸਤੀ ਦੂਰੇ ਉਦੋਂ ਕੋਈ ਖਰਚੇ ਨਹੀਂ ਸੀ ਹੈਗੇ ਖਰਚੇ ਥੋੜੇ ਹੁੰਦੇ ਸultanpur <Sansi> ਤੱਕ ਕੋਈ ਤੁਝੇ ਜਾਣਾ ਕਹੇ ਨੇ ਪਹਿਲੀ ਗੱਲ ਤੇ ਜਾਂਦਾ ਹੀ ਕੋਈ ਨਹੀਂ ਜੇ ਜਾਂਦਾ ਹੀ ਤੇ ਤੁਰ ਕੇ ਚਲਾ ਜਾਂਦਾ ਹੈਗਾ ਹੁਣ ਤਾਂ ਜੇ ਕਹੇ ਨੇ ਮੋਟਰ ਤੇ ਵੀ ਜਾਣਾ ਉਹ ਵੀ ਮੋਟਰਸਾਈਕਲ ਤੇ ਜਾਂ ਗੱਡੀ ਤੇ ਜਾਂਦਾ ਤੁਰ ਕੇ ਤੁਰਨ ਵਾਲਾ ਤਾਂ ਹੁਣ ਗੱਲ ਹੀ ਨਹੀਂ ਰਹੀ ਕੋਈ ਉਦੋਂ ਖਰਚੇ ਕੋਈ ਹੈ ਨਹੀਂ ਸੀ ਫालतू ਜਿਹੜੇ ਖਰਚੇ ਆ ਹੁਣ ਤਾਂ ਖਰਚਿਆਂ ਦਾ ਹੀ ਨਹੀਂ ਪਤਾ ਲੱਗਦਾ ਹੁਣ ਤੇ ਜੇ ਬੱਚਾ ਵਾ ਪੜ੍ਹਨ ਜਾਂਦਾ ਉਹ ਵੀ ਕਹਿੰਦਾ ਮੈਂ ਮੋਟਰਸਾਈਕਲ ਤੋਂ ਬਗੈਰ ਪੜ੍ਹਨ ਨਹੀਂ ਜਾਣਾ ਸਕੂਲ ਪਹਿਲਾਂ ਦੂਰੇ ਰੀਪਰ ਹੁੰਦੇ ਸੀਗੇ ਉਹਦੇ ਨਾਲ ਪਹਿਲਾਂ ਮੋਢ ਵੱਢਣੇ ਜਦੋਂ ਝੋਨਾ ਦੂਰੇ ਫਿਰ ਮੋਢ ਵੱਢ ਕੇ ਉਹ ਸੁੱਕ ਦੋ ਤਿੰਨ ਦਿਨ ਸੁੱਕਦੇ ਰਹਿਣੇ ਕਿ ਫਿਰ ਤਵੀਆਂ ਫੇਰ ਦੇਣੀਆਂ ਤਵੀਆਂ ਫੇਰ ਕੇ ਫਿਰ ਉਤੋਂ ਦੀ ਦੋ ਤਿੰਨ ਵਾਰਾ ਫੇਰ ਕੇ ਤਵੀਆਂ ਤੇ ਫਿਰ ਹਾਲ ਫੇਰਨੇ ਡਿਲਰ ਫੇਰ ਕੇ ਉਦੋਂ ਆ ਰੂਟਰਵੇਟਰ ਵਗੈਰਾ ਨਹੀਂ ਸੀ ਹੁੰਦੇ ਸੀ ਇਹ ਹੁਣ ਜਦੋਂ ਦੇ ਰੂਟਰਵੇਟਰ ਆਇਆ ਇਹਦੇ ਨਾਲ ਟਾਈਮ ਦਾ ਕੁਝ ਵਾਇਟ ਹੁੰਦੀ ਆ ਉਦੋਂ ਪਹਿਲਾਂ ਨਹੀਂ ਸੀ ਦਾਦਾ ਵਾਰ ਬੋਣੀ ਪੈਂਦੀ ਸੀ ਪੈੜੀ ਨੂੰ ਹੁਣ ਪੈੜੀ ਕੋਈ ਜ਼ਿਆਦਾ ਨਹੀਂ ਬੋਣੀ ਪੈਂਦੀ ਇਹਨਾਂ ਨਾਲ ਦੋ ਤਿੰਨ ਸੀਆਂ ਲੱਗੀਆਂ ਹੁਣ ਤੇ ਪੈੜੀ ਆ ਬਰੀਕ ਕਰ ਦਿੰਦੀ ਹੈ ਪਹਿਲਾਂ ਤਾਂ ਪਾਣੀ ਮੇਰਾ ਖਿਆਲ 20 ਫੁੱਟ ਦਾ ਬੋਰ ਪਾਈਪ ਪੈਂਦਾ ਹੁੰਦਾ ਸੀ ਸਾਡੇ ਇਹ ਸਵੇਰੇ ਲੱਗਿਆ ਤੇ ਸ਼ਾਮ ਨੂੰ ਬੋਰ ਹੋ ਜਾਂਦਾ ਸੀਗਾ ਪਾਣੀ ਤਾਂ ਉੱਪਰ ਪੈ ਹੈ ਉੱਪਰ ਹੀ ਪੱਖੇ ਹੁੰਦੇ ਸੀਗੇ ਜੇ ਮੋਟਰਾਂ ਤਾਂ ਉਹ ਵੀ ਉੱਪਰ ਹੀ ਪਈਆਂ ਹੁੰਦੀਆਂ ਜਮੀਨ ਦੇ ਬਰੋਬਰ ਹੀ ਹੁਣ ਤੇ ਖੂਹੀਆਂ ਹੀ 40 40 50 50 ਫੁੱਟ ਆ ਜਦੋਂ ਦੀਆਂ ਖੂਹੀਆਂ ਛੋਟੀਆਂ ਆ ਦੂਜੀਆਂ ਮੋਟਰਾਂ ਸਮਰਥੀਪਾਲ ਆ ਤੇ ਜ਼ਿੰਮੇਦਾਰ ਬਚ ਗਿਆ ਨਹੀਂ ਤੇ ਕੋਈ ਖੂਹ ਹੀ ਚ ਰੋ ਜਾ ਗਿਆ ਹੀ ਕੋਈ ਕਿਸੇ ਨੂੰ ਗੈਸ ਪੈ ਗਈ ਸੀ ਕਿਸੇ ਨੂੰ ਕੁਝ ਹੋ ਗਿਆ ਸੀਗਾ ਇਹੋ ਜਿਹਾ ਬਹੁਤ ਨੁਕਸਾਨ ਹੋਣ ਰਿਹਾ ਜਿੰਮੇਦਾਰ ਉਹ ਮੋਟਰਾਂ ਦੂਜੀਆਂ ਹੋਣ ਦੇ ਨਾਲ ਪਛਾਹ ਹੋ ਗਿਆ ਤੇਰੇ ਜਿੰਮੇਦਾਰਾਂ ਦਾ ਉਦੋਂ ਡਿਮ ਲਾਈਟ ਵੀ ਡਿਮ ਦੇਂਦੇ ਹੁੰਦੇ ਸੀ ਡਿਮ ਤੇ ਚਲਾਉਣੀ ਜਿੰਮੇਦਾਰਾਂ ਨੇ ਹੁਣ ਕੋਈ ਉਹ ਸਮੱਸਿਆ ਨਹੀਂ ਗਈ ਹੁਣ ਬਿਜਲੀ ਵੀ ਡਿਮ ਨਹੀਂ ਦਿੰਦੇ ਪੂਰੀ ਦਿੰਦੇ ਜਨਾ ਚੱਦਦੇ ਆ ਆਮ ਏਰੀਆ ਦੇ ਵਿੱਚ ਪੰਜਾਬ ਚ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਅੱਗ ਲੱਗ ਰਹੀ ਆ ਜੋ ਕਿ ਵਾਤਾਵਰਨ ਨੂੰ ਬਹੁਤ ਖਰਾਬ ਕੀਤਾ ਜਾ ਰਿਹਾ ਹੈ ਤੇ ਸਾਡਾ ਇਹ ਜਿਹੜਾ ਆਲੂ ਦਾ ਏਰੀਆ ਇੱਥੇ ਬਹੁਤ ਜ਼ਿਆਦਾ ਕਿਸਾਨ ਜਿਹੜੇ ਆ ਉਹ ਸਾਰੇ ਮਲਚਿੰਗ ਕਰਕੇ ਪਲੋ ਕਰਕੇ ਹੀ ਖੇਤੀ ਕਰਦੇ ਆ ਤੇ ਇਸ ਲਈ ਸਾਡੇ ਕੋਈ ਧੂਏ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਐਨਵਾਇਰਨਮੈਂਟ ਬਹੁਤ ਸਾਫ਼ ਸੁਥਰਾ ਰੱਖਦੇ ਆ ਕਿਉਂਕਿ ਸਾਡੀ ਧਰਤੀ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਨ੍ਹਾਂ ਨੇ ਸਾਨੂੰ ਪਹਿਲੇ ਪਵਣ ਗੁਰੂ ਪਾਣੀ ਪਿਤਾ ਦੇ ਸਿਖਾਇਆ ਕਿ ਅਸੀਂ ਕੋਈ ਨਾ ਪਾਣੀ ਗੰਦਾ ਕਰੀਏ ਤੇ ਨਾ ਅਸੀਂ ਹਵਾ ਨੂੰ ਗੰਦੇ ਕਰੀਏ ਇਸ ਲਈ ਉਹਨਾਂ ਦੇ ਫਲਸਫੇ ਤੇ ਚੱਲਦੇ ਹੋਏ ਅਸੀਂ ਸਾਰਾ ਖੇਤੀ ਆਪਣੀ ਉਹ ਦੇ ਅਕੋਰਡਿੰਗ ਸਾਰੀ ਕਰਦੇ ਆ ਤੇ ਫਿਰ ਕੁਝ ਸਾਡੇ ਸਰਕਾਰਾਂ ਜਾਂ ਸਾਡੇ ਖੇਤੀਬਾੜੀ ਵਿਭਾਗ ਕਹਿੰਦੇ ਜੀ ਪਰਾਲੀ ਚੁੱਕ ਲਓ ਖੇਤਾਂ ਦੇ ਵਿੱਚੋਂ ਪਰਾਲੀ ਚਕਾਉਣ ਦਾ ਨੁਕਸਾਨ ਹੋ ਰਿਹਾ ਅਸੀਂ ਕਦੇ ਵੀ ਚੁੱਕਣ ਵਾਲਾ ਕੰਮ ਨਹੀਂ ਕਰਦੇ ਵਿੱਚ ਵਾਹ ਕੇ ਉਹਦੀ ਸਾਰੀ ਜਿੰਨੀ ਹੈ ਰੈਜ਼ੀਡੂ ਹੈ ਸਾਰਾ ਵਿੱਚ ਵਾਹ ਕੇ ਹੀ ਕੰਮ ਕਰਦੇ ਆ ਉਸ ਦਾ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਸਾਨੂੰ 7 ਸਾਲ ਹੋ ਗਏ ਬਿਲਕੁਲ ਕਦੇ ਵੀ ਇੱਕ ਪਰਾਲੀ ਦੇ ਢੱਕੇ ਨੂੰ ਅੱਗ ਨਹੀਂ ਲਗਾਈ ਤੇ ਜਦੋਂ ਤੋਂ ਅਸੀਂ ਇਸ ਤਰ੍ਹਾਂ ਸਾਰੀ ਪਰਾਲੀ ਵਿੱਚ ਵਾਹ ਕੇ ਸਾਰੀ ਖੇਤੀ ਕਰ ਰਹੇ ਆ ਤੇ ਸਾਡੇ ਉਸ ਤੋਂ ਬਾਅਦ ਜਦ ਆਲੂ ਦੀ ਫਸਲ ਹੁੰਦੀ ਆ ਉਹਦਾ ਝਾੜ ਪਹਿਲਾਂ ਦੇ ਨਾਲੋਂ ਵਧਣਾ ਸ਼ੁਰੂ ਹੋ ਗਿਆ ਤੇ ਹੁਣ ਅਸੀਂ ਹੌਲੀ-ਹੌਲੀ ਖਾਦਾਂ ਘਟਾ ਰਹੇ ਹਾਂ ਜਿਵੇਂ ਪਹਿਲਾਂ ਲੋਕ 4-5 ਬੋਰੇ ਡੀਪੀ ਤੇ ਚੱਲੇ ਗਏ ਸੀ ਆਲੂ ਵਾਸਤੇ ਹੁਣ ਅਸੀਂ ਹੌਲੀ-ਹੌਲੀ ਘਟਾ ਕੇ 2-2.5 ਬੋਰੇ ਤੇ ਲਾਏ ਤੇ ਬਾਕੀ ਇਹ ਇਹਦਾ ਐਕਸਪੀਰੀਅੰਸ ਅਸੀਂ ਖੁਦ ਆਪ ਕਰ ਚੁੱਕੇ ਹਾਂ ਸਾਨੂੰ ਥੋੜੇ ਖੇਤ ਜਿੱਦਾਂ ਝੋਨਾ ਵੜਾ ਕੇ ਸਾਨੂੰ ਪਰਾਲੀ ਦੀ ਲੋੜ ਹੁੰਦੀ ਆ ਆਲੂ ਟਕਣ ਵਾਸਤੇ ਉਹ ਹੱਥ ਨਾ ਵੜਾ ਕੇ ਜਿੱਥੇ ਖੇਤ ਦੇ ਵਿੱਚੋਂ ਪਰਾਲੀ ਚੁੱਕ ਲਈਦੀ ਆ ਤਿੰਨ ਚਾਰ ਕਿਲੇ ਸਾਨੂੰ ਇਦਾਂ ਘਟਾਉਣਾ ਪੈਂਦਾ ਉਸ ਦਾ ਤੇ ਜਿੱਥੇ ਪਰਾਲੀ ਵਿੱਚ ਦੱਬੀ ਆ ਉਹਦਾ ਬਹੁਤ ਜ਼ਮੀਨ ਇਸਪਾਨ ਦਾ ਉਥੇ ਫਸਲ ਦਾ ਫਰਕ ਹੁੰਦਾ ਤੇ ਉਹਦੇ ਝਾੜ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਨਿਕਲਦਾ ਤੇ ਬਾਕੀ ਜਿਹੜੀ ਜਿੰਨੇ ਵੀ ਅਸੀਂ ਖੇਤੀ ਕਰਦੇ ਆ ਸਾਰੇ ਯੂਨੀਵਰਸਿਟੀ ਦੇ ਰਿਕਮੈਂਡੇਸ਼ਨ ਦੇ ਅਕੋਰਡਿੰਗ ਜੋ ਖਾਦਾਂ ਦਵਾਈਆਂ ਵਰਤਦੇ ਆ ਸਾਰੀ ਗਰੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਇਹ ਕੀਤੀ ਜਾਂਦੀ ਆ ਕੋਈ ਵੀ ਲੋਕਾਂ ਨੂੰ ਨਹੀਂ ਸਫਾਰਿਸ਼ ਕੀਤੀਆਂ ਦਵਾਈਆਂ ਉਹ ਕਦੇ ਵੀ ਵਰਤਦੇ ਨਹੀਂ ਅਸੀਂ ਬਿਲਕੁਲ ਕਰੇ ਲੋਬਗੀ ਦੀ ਜਿਹਦਾ ਸਬਜੀ ਦੇ ਨਾਲ ਕੰਮ ਕਰਦੇ ਆ ਆਪਣੇ ਖਾਣ ਵਾਸਤੇ ਵੀ ਲਗਾਈ ਦੀ ਆ ਉਸ ਤਰ੍ਹਾਂ ਵੀ ਲਗਾਈ ਦੀ ਆ ਬਿਲਕੁਲ ਕੋਈ ਖਾਦ ਨਹੀਂ ਕੋਈ ਸਪਰੇ ਨਹੀਂ ਆ ਤੁਹਾਡੇ ਸਾਹਮਣੇ ਜਿਹੜੀ ਆ ਦੇਖ ਲਓ ਸਬਜੀ ਆ ਬਿਲਕੁਲ ਬਿਨਾ ਖਾਦ ਤੋਂ ਬਿਨਾ ਸਪਰੇ ਤੋਂ ਬਹੁਤ ਵਧੀਆ ਲੋਬਗੀ ਦੀ ਤਿਆਰ ਹੋ ਰਹੀ ਆ ਹੋਰ ਵੀ ਸਬ지ਆ ਹੋ ਜਾਂਦੀਆਂ ਫਸਲ ਦੇ ਪਿੰਤਾ ਵਿੱਚ ਅੰਤਰ ਫਸਲਾਂ ਵੀ ਲਗਾਈਆਂ ਜਾ ਸਕਦੀਆਂ ਨੇ ਜੇ ਸਵਿਚ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਫਸਲਾਂ ਤੋਂ ਉਤਪਾਦਨ ਲਿਆ ਜਾ ਸਕਦਾ ਹੈ ਅਤੇ ਮੁਨਾਫਾ ਵੀ ਦੁੱਗਣਾ ਤੇ ਤਿਗੁਣਾ ਹੁੰਦਾ ਹੈ ਖਾਸ ਕਰਕੇ ਪੰਜਾਬ ਦੇ ਕੁਝ ਨੌਜਵਾਨ ਕਿਸਾਨ ਫਸਲ ਵਿਭਿੰਨਤਾ ਅਤੇ ਅੰਤਰ ਫਸਲਾਂ ਦੀ ਖੇਤੀ ਨੂੰ ਅਪਣਾ ਰਹੇ ਨੇ ਦੇਖੋ ਜੀ ਅਸੀਂ ਸਾਡੇ ਕੋਲ ਤਿੰਨ ਫਸਲੀ ਚੱਕਰ ਚੱਲ ਰਿਹਾ ਇਸ ਟਾਈਮ ਸਾਲ ਦੇ ਵਿੱਚ ਤਿੰਨ ਫਸਲਾਂ ਉਗਾਉਂਦੇ ਆ ਜਿਵੇਂ ਅਕਤੂਬਰ ਦੇ ਵਿੱਚ ਜੀ ਅਸੀਂ ਆਲੂ ਵੇਚਦੇ ਆ ਜੋ ਜੋ ਨਗਟਾਈ ਕਰਕੇ ਸਾਰੇ ਬਿਲਕੁਲ ਰਹਿਦ ਖੋਦ ਜੋ ਵੀ ਆ ਵਿੱਚ ਨਾ ਪਰਾਲੀ ਦੀ ਨੱਪ ਕੇ ਤੇ ਫਿਰ ਉੱਤੇ ਆਲੂ ਦੀ ਬਜਾਈ ਕਰਦੇ ਆ ਸਾਰਾ ਸਾਡਾ ਸੀਡ ਵਾਲਾ ਆਲੂ ਹੁੰਦਾ ਜੀ ਤੇ ਜਿੰਨਾ ਵੀ ਆਲੂ ਆ ਸਾਰਾ ਅਸੀਂ ਕਹਿੰਦੇ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਸਾਰੀਆਂ ਸਿਫਾਰਿਸ਼ ਕੀਤੀਆਂ ਯੂਨੀਵਰਸਿਟੀ ਦੀਆਂ ਉਹ ਹੀ ਖਾਦਾਂ ਦਵਾਈਆਂ ਵਰਤਦੇ ਆ ਤੇ ਬਹੁਤ ਘੱਟ ਤੋਂ ਘੱਟ ਸਪਰੇਅ ਔਰ ਘੱਟ ਤੋਂ ਘੱਟ ਖਾਦ ਦੀ ਵਰਤੋਂ ਕਰਦੇ ਆ ਉਹ ਸਾਰੇ ਕਰਕੇ ਆਲੂ ਦਾ ਅਲੀ ਜਨਰੇਸ਼ਨ ਪੋਟਾਟੋ ਸੀਡ ਤਿਆਰ ਕਰਦੇ ਆ ਇਸ ਤੋਂ ਬਾਅਦ ਜਦੋਂ ਫਰਵਰੀ ਮਾਰਚ ਦੇ ਵਿੱਚ ਸਾਡੇ ਆਲੂ ਦੀ ਪਟਾਈ ਹੋ ਜਾਂਦੀ ਆ ਉਸ ਤੋਂ ਬਾਅਦ ਫਰਵਰੀ ਮਾਰਚ ਦੇ ਵਿੱਚ ਮਗਰੇ ਮੱਕੀ ਦੀ ਬਿਜਾਈ ਵੀ ਸਟਾਰਟ ਹੋ ਜਾਂਦੀ ਤੇ ਖਰਬੂਜੇ ਦੀ ਬਿਜਾਈ ਵੀ ਸਟਾਰਟ ਹੋ ਜਾਂਦੀ ਆ ਤੇ ਖਰਬੂਜਾ ਜਿਹੜਾ ਅਸੀਂ ਬਹੁਤ ਵਧੀਆ ਕਿਸਮ ਦਾ ਜਿਹੜਾ ਸਭ ਤੋਂ ਮਿੱਠਾ ਖਰਬੂਜਾ ਬੋਬੀ ਵੇਚਦੇ ਆ ਉਹ ਫਰਵਰੀ ਮਾਰਚ ਚ ਉਹਦੀ ਬਿਜਾਈ ਕੀਤੀ ਜਾਂਦੀ ਆ ਸਾਰੇ ਜਿਹੜਾ ਬੋਬੀ ਖਰਬੂਜਾ ਮਲਚਿੰਗ ਸ਼ੀਟ ਵਿਛਾ ਕੇ ਉਹਦੇ ਉੱਤੇ ਸਾਰਾ ਤਿਆਰ ਕਰੀਦਾ ਜੀ ਉਸ ਦੇ ਨਾਲ ਖਰਬੂਜੇ ਦੀ ਕੁਆਲਿਟੀ ਬਹੁਤ ਵਧੀਆ ਆਉਂਦੀ ਆ ਤੇ ਉਹ ਉਹਦੇ ਨਾਲੇ ਕੀਟ ਵੀ ਬਹੁਤ ਘੱਟ ਲੱਗਦੇ ਆ ਤੇ ਕੁਆਲਿਟੀ ਬਹੁਤ ਸੋਹਣੀ ਸ਼ਾਈਨ ਬਹੁਤ ਵਧੀਆ ਕਰਦਾ ਮਲ ਸਿੰਘ ਦੇ ਨਾਲ ਖਰਬੂਜਾ ਜਿਹੜਾ ਤੋਂ ਬਹੁਤ ਵਧੀਆ ਚੰਗੇ ਭਾਤੇ ਵਿਕ ਜਾਂਦਾ ਤੇ ਇਸ ਤੋਂ ਬਾਅਦ ਖਰਬੂਜੇ ਤੇ ਮੱਕੀ ਦੀ ਖੇਤੀ ਜਿਹੜਾ ਜੂਨ ਦੇ ਵਿੱਚ ਕਟਾਈ ਹੋ ਕੇ ਜੂਨ ਤੱਕ ਖਰਬੂਜਾ ਸਾਡਾ ਖਤਮ ਹੋ ਜਾਂਦਾ ਉਸ ਤੋਂ ਬਾਅਦ ਝੋਨੇ ਅਤੇ ਬਾਸਮਤੀ ਦੀ ਖੇਤੀ ਕਰਦੇ ਆ ਉਹਦੇ ਵਿੱਚ ਵੀ ਕੁਝ ਅਸੀਂ ਆਰਗੈਨਿਕ ਦਵਾਈਆਂ ਯੂਜ਼ ਕਰਦੇ ਆ ਜਿੱਦਾਂ ਬਾਸਮਤੀ ਨੂੰ ਅੱਜਕੱਲ ਝੰਡਾ ਰੋਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਉਸ ਝੰਡਾ ਰੋਗ ਵਾਸਤੇ ਜਿਹਦਾ ਅਸੀਂ ਆਰਗੈਨਿਕ ਦਵਾਈਆਂ ਵਰਤ ਕੇ ਜਿਵੇਂ ਸਿਉਡੋਮਨਾਸ ਜਾਂ ਬੈਕਟੀਰੀਆ ਇਹ ਵਰਤੀਦੇ ਆ ਟ੍ਰਾਈਕੋਡਰਮਾ ਵਗੈਰਾ ਉਹ ਵਰਤੀਦੇ ਕੋਈ ਕੈਮੀਕਲ ਨਹੀਂ ਯੂਜ਼ ਕਰੀਦਾ ਜੋ ਕਿ ਜਿੱਦਾਂ ਸਾਡੀ ਬਾਸਮਤੀ ਜਿਹੜੀ ਉਹ ਐਕਸਪੋਰਟ ਹੁੰਦੀ ਆ ਤੋਂ ਐਕਸਪੋਰਟ ਦੇ ਵਿੱਚ ਸਾਡੇ ਇੱਥੇ ਜਦੋਂ ਲੋਕ ਜ਼ਿਆਦਾ ਦਵਾਈਆਂ ਕੈਮੀਕਲ ਵਰਤਦੇ ਆ ਤਾਂ ਕਈ ਵਾਰੀ ਉੱਥੇ ਬਾਹਰ ਜਾ ਕੇ ਫੇਲ ਹੋ ਜਾਂਦੀ ਆ ਜਦੋਂ ਆਪਾਂ ਉਹਦੇ ਵਿੱਚ ਆਰਗੈਨਿਕ ਯੂਜ਼ ਕਰਾਂਗੇ ਸਾਰੇ ਆਪਾਂ ਬੈਕਟੀਰੀਆ ਵਾਲੇ ਕੈਮੀਕਲ ਨਹੀਂ ਵਰਤਦੇ ਤਾਂ ਉਹਦੇ ਨਾਲ ਸਾਰੇ ਜਾ ਕੇ ਯੂਰਪ ਦੇ ਵਿੱਚ ਵੈਸਟ ਏਸ਼ੀਆ ਦੇ ਵਿੱਚ ਸਾਰੇ ਉੱਥੇ ਬਾਸਮਤੀ ਜਿਹੜੀ ਉਹ ਪਾਸ ਹੋ ਜਾਂਦੀ ਆ ਧਰਤੀ ਹੇਠਲੇ ਪਾਣੀ ਦੀ ਸਾਡੇ ਜਿੱਦਾਂ ਏਰੀਆ ਦੇ ਵਿੱਚ ਆਪਣੇ ਝੋਨਾ ਲੱਗ ਰਿਹਾ ਉਹਦੇ ਨਾਲ ਥੋੜੀ ਜਿਹੀ ਪ੍ਰੋਬਲਮ ਨੀਚੇ ਜਾਣ ਲੱਗ ਪਿਆ ਪਰ ਕੁਝ ਕਿਸਾਨ ਇਦਾਂ ਕਰਦੇ ਆ ਵੀ ਜਿੰਨੀ ਲੋੜ ਹੁੰਦੀ ਆ ਪਾਣੀ ਦੀ ਉਹਨਾ ਨਹੀਂ ਦਿੰਦੇ ਉਹ ਲੋੜ ਤੋਂ ਵੱਧ ਮੋਟਰਾਂ ਚਲਾਈ ਜਾਂਦੇ ਆ ਤੇ ਉਹ ਉਹਦੇ ਨਾਲ ਫਿਰ ਆਪਣੇ ਆਪਣੇ ਆ ਪਾਣੀ ਘਟੇਗਾ ਜਿੰਨੀ ਕਿ ਲੋੜ ਆ ਫਸਲ ਨੂੰ ਉਹਨਾ ਦਿਓ ਤਾਂ ਫਿਰ ਕੋਈ ਨਹੀਂ ਘਟਦਾ ਜਿੱਦਾਂ ਤੁਸੀਂ ਦੇਖ ਲਓ ਇਸ ਵਾਰੀ ਕੁਦਰਤ ਨੇ بارشਾਂ ਬਹੁਤ ਹੋਈਆਂ ਤੇ ਉਹਦੇ ਨਾਲ ਆਪਣਾ ਲੈਵਲ ਵਾਟਰ ਲੈਵਲ ਪਹਿਲਾਂ ਨਾਲੋਂ ਪਿਛਲੇ ਸਾਲਾਂ ਨਾਲੋਂ ਥੋੜਾ ਉੱਪਰ ਹੀ ਆਇਆ ਤੇ ਜੇ ਆਪਾਂ ਉਹਨਾਂ ਬੇਵãi ਜ਼ਿਆਦਾ ਹੀ ਵਰਤੀ ਜਾਵਾਂਗੇ ਫਜ਼ੂਲੇ ਜਿਆਦਾ ਵਰਤੀ ਜਾਵਾਂਗੇ ਫਿਰ ਤਾਂ ਮੁੱਕੇਗਾ ਹੀ ਨਾ ਇਸ ਲਈ ਆਪਾਂ ਨੂੰ ਸੰਕੋਚ ਕੇ ਪਾਣੀ ਵਰਤਣਾ ਚਾਹੀਦਾ ਜਿਹੜਾ ਕਿ ਆਪਣੇ ਜਿੰਨੇ ਕਾ ਫਸਲ ਨੂੰ ਲੋੜਾ ਉਹਨਾਂ ਵਰਤੋ ਐਵੇਂ ਬੇਵਜਾ ਮੋਟਰਾਂ ਨਾ ਚਲਾਈ ਜਾਓ ਤੇ ਉਹਦੇ ਨਾਲ ਆਪਾਂ ਕਹ ਲਓ ਆਪਣਾ ਪਾਣੀ ਕਿਤੇ ਨਹੀਂ ਜਾਣ ਲਗਾ ਉਹ ਬਿਲਕੁਲ ਉਹਦੇ ਨਾਲ ਸਹੀ ਬਿਲਕੁਲ ਖੇਤੀ ਹੋਏਗੀ ਤਾਂ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨਹੀਂ ਮੁੱਕ ਸਕਦਾ ਜੇ ਆਪਾਂ ਨੂੰ ਸਹੀ ਢੰਗ ਤਰੀਕੇ ਦੇ ਨਾਲ ਵਰਤ ਕੇ ਖੇਤੀ ਖਰਚੇ ਦੇਖੋ ਜੀ ਜਦੋਂ ਆਪਾਂ ਖਾਦਾਂ ਜਿਆਦਾ ਪਾਈ ਜਾਵਾਂਗੇ ਤੇ ਉਹਦੇ ਨਾਲ ਆਪਣੇ ਫਸਲ ਨੂੰ ਬਿਮਾਰੀ ਵੀ ਜ਼ਿਆਦਾ ਆਏਗੀ ਉਹਦੇ ਨਾਲ ਖਾਦ ਵੀ ਜਿਆਦਾ ਪੈਗੀ ਫਿਰ ਆਪਣੇ ਸਪਰੇਆ ਵੀ ਜ਼ਿਆਦਾ ਕਰਨੇ ਪੈਣਗੇ ਆ ਤੇ ਦੂਸਰਾ ਇਹ ਵੀ ਆਰਗੈਨਿਕ ਮੈਟਰ ਜਦੋਂ ਹੁਣ ਘਟਦਾ ਜਾ ਰਿਹਾ ਹੈ ਖੇਤਾਂ ਦੇ ਵਿੱਚ ਤੇ ਆਰਗੈਨਿਕ ਮੈਟਰ ਪਹਿਲਾਂ ਤਾਂ ਗੋਬਰ ਦੀ ਖਾਦ ਆਪਣੇ ਰੂੜੀ ਵਰਤੀ ਜਾਂਦੇ ਸੀ ਉਹ ਹੁਣ ਬਹੁਤ ਆਪਣੇ ਘਟ ਗਈ ਆ ਇਸ ਲਈ ਉਹਨੂੰ ਕੰਟਰੋਲ ਕਰਨ ਵਾਸਤੇ ਫਿਰ ਆਪਾਂ ਇਹ ਹੀ ਆ ਜਿੱਦਾਂ ਜੋ ਫਸਲੀ ਰਹਿੰਦ-ਖੂੰਦ ਆ ਜਿੱਦਾਂ ਆਪਣੇ ਝੋਨੇ ਦੀ ਪਰਾਲੀ ਆ ਉਹ ਆਪਾਂ ਵਿੱਚ ਪਾਵਾਂਗੇ ਤੇ ਆਪ ਆਪਣਾ ਉਧਰ ਆਰਗੈਨਿਕ ਮੈਟਰ ਜਿਹੜਾ ਵੱਧ ਜਾਏਗਾ ਤੇ ਆਪੇ ਆਪਣੀ ਖਾਦ ਘਟੇਗੀ ਖੇਤੀ ਖਰਚੇ ਘਟ ਜਾਣਗੇ ਜਿਵੇਂ ਮੱਕੀ ਬੀਜੀ ਜਾਂਦੀ ਆ ਉਹਦਾ ਵਿੱਚ ਜਿੰਨਾ ਵੀ ਟਾਂਡੇ ਕਿੰਨੇ 7 7 8 8 ਫੋਟ ਟੁੱਟੇ ਉੱਚੇ ਹੁੰਦੇ ਆ ਉਹ ਵੀ ਅਗਰ ਖੇਤ ਦੇ ਵਿੱਚ ਹੀ ਵਾਏ ਜਾਣ ਨਾਮ ਨੂੰ ਜਲਾਇਆ ਜਾਵੇ ਤਾਂ ਉਹਦਾ ਵੀ ਬਹੁਤ ਫਾਇਦਾ ਹੋ ਰਿਹਾ ਤੇ ਉਹਦੇ ਨਾਲ ਆਪਣੇ ਆਪ ਖੇਤੀ ਖਰਚੇ ਘੱਟੇ ਜਾ ਰਹੇ ਫਿਰ ਝਾੜ ਤਾਂ ਹੁਣ ਇਦਾਂ ਨਾ ਖਾਦਾਂ ਪੈਣ ਲਾਪੀਆਂ ਦਵਾਈਆਂ ਟਾਈਮ ਨਾਲ ਸਪਰੇਅ ਹੋਣ ਲਾਪੀਆਂ ਅੱਗੇ ਨਾਲ ਝਾੜ ਦਾ ਤਾਂ ਫਰਕ ਪੈ ਗਿਆ ਇੱਕ ਉਹਦੋਂ ਕੋਈ ਪਾਣੀ ਹੁੰਦਾ ਵੀ ਇੰਨਾ ਸਾਧਨ ਨਹੀਂ ਸੀ ਹੁੰਦਾ ਪਾਣੀ ਦੇ ਸਾਧਨ ਘੱਟ ਹੁੰਦੇ ਸੀ ਕਈ ਖੇਤ ਤਾਂ ਮਾਰੂ ਹੀ ਹੁੰਦੇ ਸੀਗੇ ਬਗੈਰ ਹੀ ਪਾਣੀ ਤੋਂ ਮੋਟਰਾਂ ਦਾ ਕੋਈ ਸਾਧਨ ਨਹੀਂ ਸੀਗਾ ਜੇ ਇੰਜਣ ਲਾਇਆ ਵੀ ਤੇ ਉਹਦੇ ਨਾਲ ਪਾਣੀ ਬਹੁਤ ਘੱਟ ਮਿਲਦਾ ਸੀਗਾ ਹੁਣ ਜਿਉਂਦੀਆਂ ਮੋਟਰ ਆਈਆਂ ਹੁਣ ਝੋਨੇ ਵੀ ਲੱਗਣ ਲੱਗ ਪਏ ਉਹ ਤੋਂ ਝੋਨੇ ਨਹੀਂ ਲੱਗਦੇ ਕੋਈ ਆਮ ਪਸਲਾ ਬਹੁਤ ਘੱਟ ਵੇਚ ਹੁੰਦੀ ਸੀ ਲਾਗੇ ਲਾਗੇ ਪਿੰਡਾਂ ਦੇ ਖੇਤੀ ਹੁੰਦੀ ਸੀਗੀ ਦੂਰ ਤੱਕ ਸਾਰੇ ਤੋਂ ਹੁੰਦੀ ਨਹੀਂ ਸੀ ਜਿੱਦਾਂ ਹੁਣ ਆਵਾਜ਼ ਜ਼ਮੀਨਾ ਹੋ ਗਈਆਂ ਗੱਡੇ ਹੁੰਦੇ ਸੀ ਲੋਕਾਂ ਦੇ ਕੋਲ ਪਹਿਲਾਂ ਲੱਕੜ ਦੇ ਪੱਜਾਂ ਵਾਲੇ ਫਿਰ ਹੌਲੀ ਹੌਲੀ ਟਾਇਰਾਂ ਵਾਲੇ ਲੈ ਲੈ ਟਰਾਲੀਆਂ ਬਹੁਤ ਚਿਰ ਬਾਅਦ ਬਣਾਈਆਂ ਲੋਕਾਂ ਨੇ ਫਿਰ ਥੋੜਾ ਜਿਹਾ ਸੌਖਾ ਹੋਇਆ ਉਹ ਗੱਡੇ ਰਾਹ ਜੀ ਗਈਆਂ ਕਿ ਬੈਲ ਟੁੱਟ ਜਾਣਾ ਕਦੇ ਦੂਰੇ ਉਹਦਾ ਕੁਝ ਹੋ ਜਾਣਾ ਉਹ ਜਿੰਨੇ ਕ ਦੀ ਉਤੇ ਫਸਲ ਹੋਣੀ ਉਹਨੇ ਕੋ ਪੈਂਚਰ ਲਾਉਣ ਵਾਲੇ ਨੇ ਲਾ ਲੈਣੇ ਪਏ ਨੌਜਵਾਨਾਂ ਸੰਤ ਇਹੋ ਸੋਚਣ ਦੂਰੇ ਵੀ ਘੱਟ ਤੋਂ ਘੱਟ ਖਰਚੇ ਜਿੱਦਾਂ ਵੀ ਖੇਤੀਬਾੜੀ ਵਾਲੇ ਲੁਧਿਆਣੇ ਯੂਨੀਵਰਸਿਟੀ ਵਾਲੇ ਆ ਜਾਂ ਇਥੇ ਖੇਤੀ ਵਿਭਾਗ ਹੈਗਾ ਹੀ ਆ ਸਾਰੇ ਉਹਨਾਂ ਦੀ ਰਾਏ ਦੇ ਨਾਲ ਚੱਲਣਗੇ ਤੇ ਚੰਗੇ ਰਹਿਣਗੇ ਬਹੁਤ ਵਧੀਆ ਰਹਿਣਗੇ ਤੇ ਜੇ ਆਪਦੀ ਮਰਜ਼ੀ ਕਰਨਗੇ ਤੇ ਉਹਦੇ ਨਾਲ ਬਿਮਾਰੀਆਂ ਵੀ ਵਧਣਗੀਆਂ ਖਰਚੇ ਵੀ ਵਧਣਗੇ ਸਭ ਕੁਝ ਨੁਕਸਾਨ ਹੀ ਨੁਕਸਾਨ ਆ ਸਾਰੀ ਬੰਨੀ ਖਰਚੇ ਇਹੋ ਦਵਾਈਆਂ ਜਿਆਦਾ ਸਪਰੇਅ ਕਰੀ ਜਾਂਦੇ ਆ ਬਗੈਰ ਲੋੜ ਤੋਂ ਜੇ ਐਸ ਕੀ ਹੁਣ ਜਿੱਦਾ ਝੋਨੇ ਨੂੰ ਮੇਰਾ ਖਿਆਲ ਆ ਵੀ ਲੋੜ ਨਹੀਂ ਪਈ ਸਪਰੇਇ ਦੀ ਕਿਸੇ ਇੱਕ ਅੱਧੀ ਕਿਸੇ ਨੇ ਕੀਤੀ ਆ ਲੋਕਾਂ ਕਈਆਂ ਨੇ ਉਹੋ ਹੀ ਅੱਗੇ ਵਾਲਾ ਰੁਟੀਨ ਹੀ ਰੱਖਿਆ ਤਿੰਨ ਤਿੰਨ ਚਾਰ ਚਾਰ ਸਪਰੇਆਂ ਕਰ ਦਿੱਤੀਆਂ ਉਹਦੇ ਖਾਤੇ ਆਪਣੇ ਆਪ ਹੀ ਵੱਜ ਜਾਣੇ ਤੇ ਇਹ ਬਚਾ ਕੇ ਦੂਰੇ ਜੇ ਲੋੜ ਆ ਦਵਾਈ ਦੀ ਸਪਰੇਅ ਕਰੋ ਨਹੀਂ ਤਾਂ ਨਾ ਕਰੋ ਜੇ ਮੌਸਮ ਐਸ ਕੀ ਸੀਗਾ ਸਾਹ ਦਿੰਦਾ ਹੀ ਮੀਂਹ ਪੈਂਦੇ ਰਿਹਾ ਤੇ ਉਹ ਵਧੀਆ ਜ਼ਿੰਮੇਦਾਰ ਵਾਤੇ ਰਿਹਾ ਹੁਣ ਜਿਹੜਾ ਵੀ ਮੁੰਡਾ ਉੱਠਦਾ ਵਾ ਉਹ ਕਹਿੰਦਾ ਮੈਂ ਬਾਹਰ ਹੀ ਚੱਲ ਜਾਣਾ ਮੈਂ ਤੇ ਖੇਤੀ ਕਰਕੇ ਨਹੀਂ ਰਾਜੀ ਕੋਈ ਕ੍ਰਿਤਿਕਾ ਵਾਲਾ ਘਟਾਉਣ ਨੂੰ ਤਿਆਰ ਆ। ਇੱਕ ਮੇਰਾ ਬੇਟਾ ਦੂਰੇ ਖੋਜੋ ਕੇ ਘਰ ਲਾ ਕੇ ਕਹਿੰਦਾ ਮੈਂ ਕਰਨੀ ਜ਼ਰੂਰ। ਨਹੀਂ ਤਾਂ ਆਪ ਮੁੰਡੇ ਦੇਖ ਲਓ। ਦੋ ਦੋ ਚਾਰ ਚਾਰ ਕਿੱਲੇ ਜਿਨ੍ਹਾਂ ਦੇ ਉਹ ਵੀ ਪੈੜੀ ਵੇਚ-ਵੇਚ ਕੇ ਬਾਹਰ ਤੁਰੇ ਜਾਂਦੇ ਆ। ਕੋਈ ਇੱਥੇ ਰਹਿਣ ਨੂੰ ਤਿਆਰ ਨਹੀਂ। ਕਈ ਇਹੋ ਜਿਹਾ ਮੈਂ ਦੇਖਿਆ ਘਰ। ਉਹ ਦੋ ਦੋ ਚਾਰ ਚਾਰ ਕਿੱਲੇ ਹੁੰਦੇ ਆ ਉਹ ਵੀ ਵੇਚ ਦਿੰਦੇ ਆ ਮੁੜ ਕੇ ਗਾੜੀ ਵੀ ਨਹੀਂ ਸੁੱਤ ਆਉਂਦਾ। ਉਹ ਨਾ ਉਧਰ ਜੋਗੇ ਰਹਿ ਜਾਂਦੇ ਨਾ ਇੱਧਰ ਜੋਗੇ ਰਹਿ ਜਾਂਦੇ ਆ ਤੇ ਘਰਾਂ ਦੇ ਘਰ ਕਈ ਏਦਾਂ ਵਿਹਲੇ ਹੋ ਗਏ ਆ। ਕਈ ਬੰਦੇ ਮੈਂ ਬੈਂਕ ਦੇ ਵਿੱਚ ਚੇਅਰਮੈਨ ਵੀ ਰਿਹਾ। ਉਥੇ ਕਈਆਂ ਦੀਆਂ ਇਦਾਂ ਜ਼ਮੀਨਾਂ ਵੇਚ-ਵੇਚ ਕੇ ਜਿਹੜਾ ਕਰਜ਼ਾ ਵਾ ਉਹ ਦੇਣ ਲਾਇ ਸੀਗੇ ਜੇ ਅੱਜ ਜ਼ਮੀਨ ਵੇਚ ਕੇ ਦੇਤੀ ਕੱਲ ਨੂੰ ਕਰਜ਼ਾ ਫੇਰ ਕਾਦੇ ਨਾਲ ਲਾਉਣਗੇ ਜਿਹੜਾ ਫੇਰ ਚੜਜੂਗਾ ਇਹ ਸੋਚ ਕੇ ਥੋੜਾ ਜਿਆ ਤਰਨਾ ਚ ਪਊਗਾ ਤੇ ਚੰਗੇ ਰਹਿਣਗੇ ਲੋਕ ਨਹੀਂ ਤਾਂ ਓਕੇ ਹੋਣਗੇ ਬਹੁਤ ਹਾਲਤ ਮਾੜੀ ਆ ਕਰਜ਼ੇ ਪਤਾ ਨਹੀਂ ਇੰਨੇ ਜਿਆਦੇ ਆ ਉਹ ਦਿੱਸਦਾ ਹੀ ਇੰਨੀਆਂ ਬਣੀਆਂ ਹੋਈਆਂ ਹੁਣ ਬੈਂਕ ਦੇ ਵਿੱਚ ਜਦੋਂ ਮੈਂ ਜਾਣਾ ਦੇਖਦਾ ਦਿੱਸਦਾ ਇੰਨੀਆਂ ਜਿਆਦੀਆਂ ਕਰਜ਼ੇ ਦੀਆਂ ਬਣ ਗਿਆ ਵਾ ਵੀ ਮੇਰਾ ਖਿਆਲ ਉਹ ਦਿੱਤੇ ਨਹੀਂ ਜਾਣਗੇ ਕੋਈ ਕੋਲ ਉਹ ਤੋਂ ਲੈ ਲਿਆ ਕੇ ਖਾਈ ਜਾਂਦੇ ਆ ਜਿੱਤਾ ਹੀ ਨਹੀਂ ਭਲਾ ਲੈਂਦੇ ਆ ਉਹ ਗਵਰਨਮੈਂਟ ਨੂੰ ਕਹਿੰਦੇ ਮaaf ਕਰ ਦਿਓ ਮaaf ਹੋਣਗੇ ਇੰਨੇ ਕਰਜੇ ਕਿਹੜਾ ਕਰ ਦੂਗਾ ਜਿਸ ਤਰ੍ਹਾਂ ਕਿ ਆਪਾਂ ਇਨਸਾਨ ਹੈ ਆਪਾਂ ਹਰ ਵੇਲੇ ਇੱਕੋ ਹੀ ਰੋਟੀ ਇੱਕੋ ਹੀ ਦਾਲ ਇੱਕੋ ਹੀ ਸਬਜ਼ੀ ਨਹੀਂ ਆਪਾਂ ਖਾ ਸਕਦੇ ਹਰ ਟਾਈਮ ਆਪਾਂ ਨੂੰ ਵੀ ਅਵਲਤਾ ਦੂਸਰੇ ਡਾਂਗੀ ਤਬਦੀਲੀ ਕਰਨ ਦੀ ਲੋੜ ਪੈ ਜਾਂਦੀ ਹੈ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਧਰਤੀ ਮਾਤਾ ਹੈ ਇਹਦੇ ਆਪਾਂ ਹਰ ਸਾਲ ਇੱਕੋ ਹੀ ਫਸਲ ਕਣਕ ਔਰ ਝੋਨਾ ਆਪਾਂ ਇਹੀ ਫਸਲਾਂ ਜਿਹੜੀਆਂ ਹਰ ਟਾਈਮ ਬੀਜੀ ਜਾ ਰਹੇ ਆ ਇਹ ਵੀ ਜਿਹੜੀ ਹੈ ਇਹ ਧਰਤੀ ਮਾਤਾ ਵਾਸਤੇ ਇਹ ਕੋਈ ਸਿਹਤਮੰਦੇ ਵਾਲੀ ਗੱਲ ਨਹੀਂ ਗਈ ਤਾਂ ਮੈਂ ਇਹ ਹੀ ਬੇਨਤੀ ਕਰੂੰਗਾ ਕਿ ਧਰਤੀ ਨੂੰ ਵੀ ਆਪਾਂ ਧਰਤੀ ਚੋਂ ਵੀ ਆਪਾਂ ਅਲੱਗ-ਅਲੱਗ ਫਸਲਾਂ ਜਿਹੜੀਆਂ ਉਹ ਪੈਦਾ ਕਰੀਏ ਉਹਨਾਂ ਦੇ ਵਿੱਚ ਇਹ ਹੈ ਕਿ ਦਾਲਾਂ ਜਿਹੜੀਆਂ ਇਹ ਵੀ ਜ਼ਮੀਨ ਚ ਪੈਦਾ ਹੁੰਦੀਆਂ ਤੇਲ ਬੀਜ ਇਹ ਵੀ ਜ਼ਮੀਨ ਚ ਪੈਦਾ ਹੁੰਦੇ ਆ ਸਬਜ਼ੀਆਂ ਵੀ ਜ਼ਮੀਨ ਚ ਪੈਦਾ ਹੁੰਦੀਆਂ ਤੋ ਇੱਕ ਤਾਂ ਆਪਾਂ ਫਸਲੀ ਚੱਕਰ ਚੋਂ ਨਿਕਲ ਕੇ ਝੋਨੇ ਨਾਲ ਜਿਹੜਾ ਆਪਣਾ ਜ਼ਮੀਨ ਦਾ ਪਾਣੀ ਜਿਹੜਾ ਉਹ ਬਹੁਤ ਖਤਰਨਾਕ ਹੱਦ ਤੱਕ ਥੱਲੇ ਚਲਾ ਗਿਆ ਉਹਨੂੰ ਵੀ ਆਪਾਂ ਬਚਾਉਣਾ ਹੈ ਆਪਾਂ ਆਉਣ ਵਾਲੀਆਂ ਨਸਲਾਂ ਵਾਸਤੇ ਬਚਾਉਣਾ ਔਰ ਮੈਂ ਤਾਂ ਇਹ ਵੀ ਕਹੂੰਗਾ ਕਿ ਇੱਕ ਤਾਂ ਸਾਡੀ ਉਮਰ ਦੇ ਵਿੱਚ ਹੀ ਇਹ ਕਿਤੇ ਇੰਨਾ ਥੱਲੇ ਨਾ ਚਲ ਜਾਵੇ ਕਿ ਅਸੀਂ ਵੀ ਪਾਣੀ ਪੀਣ ਨੂੰ ਤਰਸੀਏ ਤੋ ਇਹ ਹੈ ਕਿ ਜਿੱਥੇ ਆਪਾਂ ਜ਼ਮੀਨ 'ਚ ਵਖ-ਵਖ ਫਸਲਾਂ ਬੀਜਾਂਗੇ ਉਨ੍ਹਾਂ ਦਾ ਝਾੜ ਵੀ ਆਪਾਂ ਨੂੰ ਚੰਗਾ ਮਿਲੇਗਾ ਜ਼ਮੀਨ 'ਚ ਵੀ ਤਬਦੀਲੀ ਹੋਏਗੀ ਔਰ ਆਪਣਾ ਪਾਣੀ ਦਾ ਵੀ ਬਚਾਅ ਹੋਏਗਾ ਫਸਲਾਂ ਦੇ ਨਾਲ ਨਾਲ ਬਾਗਬਾਨੀ ਵੱਖ-ਵੱਖ ਕਿਸਮ ਦੇ ਬੂਟੇ ਲਗਾ ਕੇ ਜਿਨ੍ਹਾਂ ਚੋਂ ਆਪਾਂ ਫਲ ਪੈਦਾ ਕਰਕੇ ਮਾਰਕੀਟਿੰਗ ਕਰ ਸਕਦੇ ਹਾਂ ਜਿਹਦੇ ਨਾਲ ਸਾਡੇ ਲੋਕਾਂ ਦੀ ਸਿਹਤ ਵੀ ਚੰਗੀ ਹੋਏਗੀ ਆਪਣਾ ਫਾਈਨੈਂਸ਼ੀਅਲ ਪੱਧਰ ਹੈ ਯਾਨੀ ਕਿ ਸਾਡੇ ਜਿਹੜੇ ਆਰਥਿਕ ਹਾਲਤ ਹੈ ਉਹ ਵੀ ਚੰਗੀ ਹੋਏਗੀ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਇਹੀ ਤੁਹਾਨੂੰ ਬਾਰ-ਬਾਰ ਬੇਨਤੀ ਕਰਨਾ ਚਾਹਣਾ ਕਿ ਕਣਕ ਚੋਣੇ ਦੇ ਚੱਕਰ ਵਿੱਚੋਂ ਨਿਕਲ ਕੇ ਆਪਾਂ ਹੋਰ ਫਸਲਾਂ ਜਿਹੜੀਆਂ ਲਾਹਵੰਦ ਫਸਲਾਂ ਜਿਹੜੀਆਂ ਉਹ ਆਪਾਂ ਬੀਜਣ ਦੀ ਕੋਸ਼ਿਸ਼ ਕਰੀਏ ਜਿਹਦੇ ਨਾਲ ਸਾਡੀ ਆਰਥਿਕ ਹਾਲਤ ਚੰਗੀ ਹੋਵੇ ਔਰ ਧਰਤੀ ਹੇਠਲਾ ਪਾਣੀ ਜਿਹੜਾ ਉਹ ਵੀ ਅਸੀਂ ਬਚਾ ਸਕੀਏ ਹੁਣ ਜਿਹਦਾ ਨਵੀਂ ਟੈਕਨੋਲੋਜੀ ਆ ਰਹੀ ਹੈ ਹਰ ਸਾਲ ਮਸ਼ੀਨਰੀ ਆ ਰਹੀ ਆ ਜਿਵੇਂ ਆਪਾਂ ਪਰਾਲੀ ਪ੍ਰਬੰਧਨ ਤੇ ਲਾ ਲਓ ਤੁਸੀਂ ਸਟਰਾ ਮੈਨੇਜਮੈਂਟ ਸਿਸਟਮ ਤੇ ਕਿੰਨੀ ਮਸ਼ੀਨਰੀ ਵਾਧ ਗਈ ਸਭ ਤੋਂ ਪਹਿਲਾਂ ਤੇ ਜਿਦਾ ਕੰਬਾਈਨ ਨੂੰ ਐਸਐਮਐ ਸਿਸਟਮ ਲੱਗ ਰਿਹਾ ਉਹ ਆਪਣੇ ਖਰਚੇ ਵਧ ਗਏ ਫਿਰ ਆਪਾਂ ਨੂੰ ਮਲਚਰ ਖਰੀਦਣੇ ਪਏ ਗਏ ਪਲੋ ਖਰੀਦਣੇ ਪਏ ਗਏ ਜਾਂ ਜਿਨ੍ਹਾਂ ਨੇ ਪ੍ਰਾਲੀ ਚਕਾਈ ਉਹਨਾਂ ਨੂੰ ਬਿਲਰ ਖਰੀਦਣੇ ਪਏ ਗਏ ਤੇ ਮਸ਼ੀਨਰੀ ਹਰ ਸਾਲ ਕੋਈ ਨਾ ਕੋਈ ਨਵੀਂ ਆਈ ਜਾ ਰਹੀ ਆ ਉਹਦੇ ਨਾਲ ਹਰ ਜ਼ਿੰਮੇਵਾਰ ਦਾ ਜਿਹੜਾ ਖਰਚਾ ਉਹ ਵਧ ਰਿਹਾ ਵਾ ਆਪਣੇ ਉਸ ਹਾਵ ਨਾਲ ਜਿੰਨੇ ਖਰਚੇ ਵਧ ਰਹੇ ਉਹ ਕਹ ਲੋ ਪ੍ਰੋਫਿਟ ਦੇ ਵਿੱਚ ਉਹਨਾਂ ਕਈ ਵਾਰੀ ਨਹੀਂ ਗੇਨ ਹੁੰਦਾ ਆਪਾਂ ਨੂੰ ਖਰਚੇ ਵਧ ਰਹੇ ਆ ਚਲੋ ਖਰਚੇ ਵਧ ਕੇ ਆਪਾਂ ਨੂੰ ਕੁਛ ਕੁਛ ਤੇ ਗੇਨ ਹੁੰਦਾ ਹੀ ਆ ਨਾ ਉਹਨਾਂ ਦਾ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਕਰਨਾ ਚਾਹੀਦਾ ਪਰ ਫਿਰ ਵੀ ਖਰਚੇ ਬਹੁਤ ਜ਼ਿਆਦਾ ਹੋ ਰਹੇ ਆ ਸਾਡੀ ਉਹਨੇ ਜਿਹੜੇ ਜਿੱਦਾਂ ਫਸਲ ਆ ਉਹਦੇ ਆਪਣੇ ਉਹਨੇ ਕੀਮਤ ਜਿਹੜੀ ਉਹਨੇ ਨਹੀਂ ਵੱਧ ਰਹੀ ਉਹ ਵੀ ਉਸ ਅਕੋਰਡਿੰਗ ਵਧੀ ਜਾਵੇ ਤਾਂ ਸਾਨੂੰ ਕੋਈ ਖਰਚੇ ਕਰਨ ਦੇ ਪ੍ਰੋਬਲਮ ਨਹੀਂ ਆ ਰਹੇ ਹੋਰ ਜੀ ਇੱਕ ਆਪਣੇ ਖੇਤੀ ਮਸ਼ੀਨਰੀ ਤੇ ਆਪਣੇ ਸਬਸਿਡੀਆਂ ਬਾਰੇ ਗੱਲ ਕਰਨੀ ਚਾਹੁੰਦਾ ਜਿਹੜੇ ਆਪਣੇ ਗਵਰਨਮੈਂਟ ਵੱਲੋਂ ਖੇਤੀ ਮਸ਼ੀਨਰੀ ਤੇ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਪਹਿਲਾਂ ਮਸ਼ੀਨਰੀ ਦਾ ਕੋਈ ਰੇਟ ਸੀਗਾ ਜਦੋਂ ਦੀਆਂ ਸਬਸਿਡੀਆਂ ਆ ਗੀਆਂ ਜਿਹੜੀਆਂ ਫਰਮਾਂ ਗਵਰਨਮੈਂਟ ਵੱਲੋਂ ਪਾਸ ਆ ਉਹਨਾਂ ਨੇ ਆਪਣੇ ਰੇਟ ਹੀ ਬਹੁਤ ਜ਼ਿਆਦਾ ਵਧਾ ਦਿੱਤੇ ਆ ਉਹਦੇ ਨਾਲ ਕੀ ਹੁੰਦਾ ਜਿਹੜੀ ਆਪਣੇ ਸਬਸਿਡੀ ਮਿਲਣੀ ਆ ਉਹ ਕਿਸਾਨ ਨੂੰ ਮਿਲਣ ਦੀ ਬਜਾਏ ਉਹ ਫਰਮਾਂ ਨੂੰ ਜਾ ਰਹੀ ਆ ਉਹ ਉਹਦਾ ਕਿਸਾਨ ਨੂੰ ਓਨਾ ਜ਼ਿਆਦਾ ਫਾਇਦਾ ਨਹੀਂ ਹੋ ਰਿਹਾ ਸਬਸਿਡੀ ਦਾ ਗਵਰਨਮੈਂਟ ਦੀ ਦਾ ਜਿਹੜੀ ਕਿ ਫਰਮਾਂ ਫਾਇਦਾ ਲਈ ਜਾ ਰਹੀਆਂ ਉਹ ਹੀ ਤੁਸੀਂ ਜਿਹੜੀ ਫਰਮ ਪਾਸ ਨੇਗੀ ਉਹਦੇ ਉਹਦੇ ਕੋਲੋਂ ਤੁਸੀਂ ਖੇਤੀ ਮਸ਼ੀਨਰੀ ਖਰੀਦ ਕੇ ਵੇਖ ਲਓ ਉਹ ਤੁਹਾਨੂੰ ਸਸਤੀ ਮਿਲ ਜਾਏਗੀ ਤੇ ਜਿਹੜੀ ਫਰਮ ਪਾਸ ਵਾ ਗਵਰਨਮੈਂਟ ਵੱਲੋਂ ਉਹਨੇ ਰੇਟੀਆਂ ਨੇ ਜ਼ਿਆਦਾ ਚੁੱਕ ਦਿੱਤੇ ਆ ਵੀ ਉਹ ਸਬਸਿਡੀ ਦਾ ਆਪਣੇ ਕਿਸਾਨ ਨੂੰ ਨਹੀਂ ਫਾਇਦਾ ਹੋ ਰਿਹਾ ਉਹ ਫਰਮਾਂ ਉਹਦਾ ਫਾਇਦਾ ਜ਼ਿਆਦਾ ਲੈ ਰਹੇ ਆ ਤੇ ਇਸ ਤੇ ਉੱਪਰ ਉਹ ਪ੍ਰਸ਼ਾਸਨ ਉੱਪਰੋਂ ਕੰਟਰੋਲ ਕਰਨਾ ਚਾਹੀਦਾ ਜੀ ਸਪਰੇਆਂ ਦੀ ਗੱਲ ਕਰਦੇ ਆ ਜੀ ਜਿੱਦਾਂ ਕਈ ਕਿਸਾਨ ਜਿਹੜੇ ਆ ਬਹੁਤ ਜ਼ਿਆਦਾ ਸਪਰੇਅ ਕਰ ਰਹੇ ਆ ਜਿਵੇਂ ਸੁੰਡੀ ਮਾਰਨ ਵਾਸਤੇ ਬਹੁਤ ਜ਼ਿਆਦਾ ਸਪਰੇਅ ਕਰੇ ਜਾਂਦੇ ਜਾਂ ਫੰਗੀਸਾਈਡਜ਼ ਵਾਸਤੇ ਆਪਾਂ ਨੂੰ ਇੰਨੀਆਂ ਨਹੀਂ ਵਰਤਣੀਆਂ ਚਾਹੀਦੀਆਂ ਸਿਰਫ ਜੋ ਆਪਣੇ ਯੂਨੀਵਰਸਿਟੀ ਰეკਮੈਂਡ ਕਰਦੇ ਆ ਆਪਾਂ ਉਹਦੇ ਹਿਸਾਬ ਦੇ ਨਾਲ ਚੱਲੀਏ ਤਾਂ ਫਿਰ ਆਪਣੇ ਆਪ ਹੀ ਬਹੁਤ ਜ਼ਿਆਦਾ ਖਰਚੇ ਨਹੀਂ ਹੁੰਦੇ ਫਿਰ ਉਹ ਨਹੀਂ ਬਿਮਾਰੀਆਂ ਘੱਟ ਲੱਗਦੇ ਆ ਜੇ ਆਪਾਂ ਆਪਣੇ ਉਹਦੇ ਅਕੋਰਡਿੰਗ ਲਈ ਚੱਲੀਏ ਜਿੰਨੇ ਕਿ ਆਪਾਂ ਨੂੰ ਲੋੜ ਆ ਉੰਨੇ ਹੀ ਵਰਤੀ ਜਾਵੇ ਜਿੰਨੇ ਕਿ ਇਕਨੋਮਿਕ ਥ੍ਰੈਸ਼ਹੋਲਡ ਲੈਵਲ ਦੇ ਅਕੋਰਡਿੰਗ ਚੱਲਿਆ ਜਾਵੇ ਤੇ ਫਿਰ ਕੋਈ ਏਡੀ ਵੱਡੀ ਪ੍ਰੋਬਲਮ ਨਹੀਂ ਹੈਗੇ ਇੱਕ ਆਪਣੇ ਜਨਸਾਂ ਦਾ ਮੰਡੀ ਕਰਨ ਜਿਵੇਂ ਆਪਣੇ ਕਹੋ ਜਿਹਦਾ ਐਮਐਸਪੀ ਆਪਾਂ ਨੂੰ ਕਣਕ ਹੋਰ ਝੋਨੇ ਤੇ ਮਿਲ ਰਹੀ ਆ ਜੇਕਰ ਆਪਾਂ ਨੂੰ ਇਹਦੀ ਜਗ੍ਹਾ ਹੋਰ ਵੀ ਕੁਝ ਫਸਲਾਂ ਤੇ ਆਪਾਂ ਨੂੰ ਐਮਐਸਪੀ ਮਿਲਣ ਲੱਗ ਜਾਏ ਤੇ ਆਪਣਾ ਆਪੇ ਕਣਕ ਹੋਰ ਝੋਨੇ ਤੇ ਡਿਪੈਂਡੈਂਸ ਜਿਹੜੀ ਘੱਟ ਜਾਵੇ ਤੇ ਉਹਦੇ ਆਪਣੇ ਆਪ ਸਿਰਫ ਇਸੇ ਕਰਕੇ ਡਿਵਰਸਿਫਿਕੇਸ਼ਨ ਦੇ ਪਿੱਛੇ ਚੱਲੇ ਜਾ ਸਕਦੇ ਆ ਅਗਰ ਆਪਾਂ ਨੂੰ ਕਿਤੇ ਐਮਐਸਪੀ ਹੋਰ ਕਿਸੇ ਵੀ ਫਸਲ ਤੇ ਨਹੀਂ ਮਿਲ ਰਹੀ ਤੇ ਫਿਰ ਆਪੇ ਕਿਸਾਨ ਨੇ ਕਣਕ ਦੇ ਝੋਨਾ ਹੀ ਵੇਚੀ ਜਾਣਾ ਉੱਤੇ ਐਮਐਸਪੀ ਮਿਲਦੀ ਆ ਉਹ ਅਗਲੇ ਵੇਚੀ ਜਾ ਰਿਹਾ ਤੇ ਸਰਕਾਰਾਂ ਨੂੰ ਸਾਡੀਆਂ ਨੂੰ ਚਾਹੀਦਾ ਕਿ ਹੋਰ ਫਸਲਾਂ ਤੇ ਵੀ ਐਮਐਸਪੀ ਦੇਣ ਤੇ ਇਹਦੇ ਨਾਲ ਡਿਵਰਸਿਫਿਕੇਸ਼ਨ ਵਧੇਗੀ ਤੇ ਦੋ ਫਸਲਾਂ ਦਾ ਚੱਕਰ ਜਿਹੜਾ ਉਹ ਘਟੇਗਾ ਤੇ ਉਹਦੇ ਨਾਲ ਆਪਣੀ ਜ਼ਮੀਨ ਦੀ ਸਿਹਤ ਵਿੱਚ ਸੁਧਾਰ ਵੀ ਹੋਵੇਗਾ ਵਾਤਾਵਰਣ ਵਿੱਚ ਵੀ ਸੁਧਾਰ ਹੋਵੇਗਾ ਤੇ ਆਪਣੇ ਕਹ ਲੋ ਬਹੁ ਪਾਂਤੀ ਖੇਤੀ ਦੇ ਨਾਲ ਆਪਾਂ ਨੂੰ ਸਾਰੇ ਜਿੰਨੇ ਵੀ ਜਿੱਦਾ ਮਿਲਰਸ ਦੀ ਖੇਤੀ ਕੀਤੀ ਜਾਵੇ ਜਾਂ ਹੋਰ ਵੀ ਆ ਉਹ ਸਾਰੇ ਆਪਾਂ ਨੂੰ ਮਿਲਣਗੇ ਤੇ ਆਪਣੇ ਪੋਸ਼ਟਿਕ ਤੱਤ ਜਿਹੜੇ ਹਰ ਇੱਕ ਇਨਸਾਨ ਨੂੰ ਮਿਲਣਗੇ ਇੱਕ ਕਿਸਾਨ ਹੋਣ ਦੇ ਨਾਤੇ ਸਾਰੇ ਨੌਜਵਾਨ ਕਿਸਾਨ ਨੂੰ ਸੰਦੇਸ਼ ਇਹ ਹੀ ਦਵਾਂਗਾ ਵੀ ਆਪਾਂ ਜਿਹੜੀ ਆਪਾਂ ਖੇਤੀ ਕਰ ਰਹੇ ਆ ਆਪਾਂ ਨੂੰ ਕਹ ਲੋ ਕੁਦਰਤ ਦੇ ਅਕੋਰਡਿੰਗ ਖੇਤੀ ਕਰਨੀ ਚਾਹੀਦੀ ਆ ਨਾ ਕਿ ਆਪਾਂ ਬੇਵਜਾ ਹੀ ਦਵਾਈਆਂ ਖਾਦਾਂ ਪਾਈ ਜਾਈਏ ਜਿੰਨੀ ਕੁ ਲੋੜਾ ਉਦੇ ਆਪਣੇ ਜੋ ਆਪਣੇ ਰეკਮੈਂਡ ਹੁੰਦਾ ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨ ਵੱਲੋਂ ਉਹਨਾਂ ਕੇ ਵਰਤਿਆ ਜਾਵੇ ਤਾਂ ਬਹੁਤ ਵਧੀਆ ਖੇਤੀ ਕੀਤੀ ਜਾ ਸਕਦੀ ਹੈ। ਖੇਤੀ ਹੁਣ ਬਹੁਤ ਤਕਨੀਕੀ ਹੋ ਚੁੱਕੀ ਹੈ ਅਤੇ ਇਸ ਵਿੱਚੋਂ ਮੁਨਾਫਾ ਲੈਣਾ ਪੰਜਾਬ ਦੇ ਕਿਸਾਨਾਂ ਲਈ ਇੱਕ ਚੁਣੌਤੀ ਬਣਦੀ ਜਾ ਰਹੀ ਹੈ। ਇਸ ਲਈ ਸਮੇਂ ਦੇ ਮੁਤਾਬਕ ਕਿਸਾਨਾਂ ਨੂੰ ਖੇਤੀ ਵਿੱਚ ਕੁਝ ਨਵੇਂ ਅਤੇ ਆਧੁਨਿਕ ਢੰਗ ਤਰੀਕੇ ਅਪਣਾ ਕੇ ਇਸ ਨੂੰ ਲਾਹੇਵੰਦ ਬਣਾਉਣ ਦੀ ਲੋੜ ਹੈ ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਕਰਕੇ ਖੇਤੀ ਨੂੰ ਲਾਭਦਾਇਕ ਬਣਾਇਆ ਜਾ ਸਕਦਾ ਹੈ